ਗੁਰਬਾਣੀ ਪੜ੍ਹਨ ਦਾ ਜਿਹੜਾ ਉਹ ਸਿਲਸਿਲਾ ਬਹੁਤ ਘਟਿਆ, ਬਹੁਤ ਹੀ ਘਟਿਆ। ਇਹ ਸਾਡੀ ਚੱਲੀ ਹੋਈ ਆ ਆਪਾਂ ਜਿਹੜੀ ਵਹੀਰ, ਇਹਨੂੰ ਰੁਕਣ ਨਾ ਦਿਓ, ਕਿਉਂਕਿ ਲੋੜ ਹੀ ਇਸ ਚੀਜ਼ ਦੀ ਆਪਾਂ। ਪਾਲਕੀ ਸਾਹਿਬ ਅੱਜ ਪਿੰਡ ਪਿੰਡ, ਹਾਂ ਠੀਕ ਆ, ਟਰੈਕਟਰ ਮਗਰ ਪਾਲਕੀਆਂ ਬਣੀਆਂ ਨੇ ਪਿੰਡਾਂ 'ਚੋਂ, ਅਸੀਂ ਜਦੋਂ ਕੋਈ ਨਗਰ ਕੀਰਤਨ ਹੁੰਦਾ ਉਹ ਕਰਦੇ ਆ, ਪਰ ਉਹ ਠੀਕ ਆ, ਉਹ ਵੀ ਠੀਕ ਆ। ਪਰ ਜਿਹੜਾ ਡੇਲੀ ਅਸੀਂ ਪ੍ਰਕਾਸ਼ ਕਰਦੇ ਹਾਂ, ਇਹਦੇ ਲਈ ਪਾਲਕੀਆਂ ਦਾ ਅਸੀਂ ਪ੍ਰਬੰਧ ਕਰੀਏ। ਇਹ ਨਾ ਸੋਚੋ ਵੀ ਸਿੰਘ ਨਹੀਂ ਇਕੱਠੇ ਹੁੰਦੇ, ਜਦੋਂ ਪਾਲਕੀਆਂ ਬਣ ਕੇ ਤਾਂ ਸਿੰਘ ਵੀ ਆ ਜਾਣਗੇ। ਜਦੋਂ ਸਿੰਘ ਸਿਰ ਦੇਣ ਲਈ ਆ ਜਾਂਦੇ ਆ ਤੇ ਪਾਲਕੀ ਚੱਕਣ ਲਈ ਕਿਉਂ ਨਹੀਂ ਆਉਣਗੇ? ਆਉਣਗੇ। ਇਸੇ ਤਰ੍ਹਾਂ ਵਿਚਾਰ ਤੋਂ ਬਾਅਦ ਅੱਗੇ ਵੀ ਕੰਮ ਵੀ ਹੁੰਦੇ ਨੇ। ਜਿਹੜੀ ਗੱਲ ਸਾਡੇ ਮੂੰਹ ਤੇ ਆਉਂਦੀ ਆ, ਉਹ ਸਾਡੇ ਅੱਗੇ ਦਿਮਾਗ ਤੇ ਵੀ ਜਾਂਦੀ ਆ, ਤੇ ਉਸ 'ਤੇ ਇਸ ਤਰ੍ਹਾਂ ਅੱਗੇ ਉਹਤੇ ਵਰਕ ਵੀ ਹੁੰਦਾ, ਕੰਮ ਵੀ ਹੁੰਦਾ। ਗੁਰੂ ਸਾਹਿਬ ਦੀ ਸੇਵਾ ਸੰਭਾਲ ਬਾਰੇ, ਜੋ ਪ੍ਰਬੰਧਕ ਕਮੇਟੀਆਂ ਬਾਰੇ, ਗ੍ਰੰਥੀ ਸਿੰਘਾਂ ਬਾਰੇ, ਸਿੱਖ ਜਥਿਆਂ ਬਾਰੇ ਜਿਹੜਾ ਸੰਵਾਦ ਆਪਾਂ ਅੱਜ ਕਰ ਰਹੇ ਹਾਂ, ਇਸ ਵਕਤ ਇਹਦੀ ਬਹੁਤ ਹੀ ਜ਼ਰੂਰਤ ਆ, ਕਿਉਂਕਿ ਉਪਰਾਲਾ ਕੀਤਾ ਹੈ, ਬਹੁਤ ਸੋਹਣਾ ਉਪਰਾਲਾ ਕੀਤਾ, ਪਰ ਅਸੀਂ ਇਸ ਉਪਰਾਲੇ ਨੂੰ ਸ਼ਹਿਰਾਂ ਤੋਂ ਪਿੰਡਾਂ ਤੱਕ, ਪਿੰਡਾਂ ਤੋਂ ਘਰਾਂ ਤੱਕ ਇਹਨੂੰ ਆਪਾਂ ਲੈ ਕੇ ਜਾਣਾ, ਇਹੀ ਰਸਤਾ, ਹੋਰ ਮੇਰੇ ਹਿਸਾਬ ਨਾਲ ਕੋਈ ਰਸਤਾ ਨਹੀਂ ਹੈਗਾ। ਇਸ ਵਧੀਆ ਕਾਰਗਰ ਰਸਤਾ ਇਹੀ ਆ। ਪਰੰਤੂ ਮੈਂ ਇੱਕ ਦੋ ਗੁਰੂ ਬੇਨਤੀਆਂ ਕਰੂੰਗਾ ਕਿ ਜਿਹੜੀ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਦੀ ਗੱਲ ਆ, ਉਹ ਆਪਣੇ ਆਪਣੇ ਤਰੀਕੇ ਨਾਲ ਹੋ ਰਹੀ ਆ। ਜੇਤੀ ਬੁੱਧ ਤੇਤਾ ਵਿਖਿਆਨ, ਜਿਸ ਤਰ੍ਹਾਂ ਵੀ ਗ੍ਰੰਥੀ ਸਿੰਘ ਹੈਗੇ ਨੇ ਜਾਂ ਕਮੇਟੀਆਂ ਹੈਗੀਆਂ ਨੇ, ਕਰ ਰਹੀਆਂ ਨੇ, ਪਰ ਉਹਨਾਂ ਵਿੱਚ ਹੋਰ ਤਰੱਕੀ ਕਰਨੀ, ਹੋਰ ਸੁਧਾਰ ਕਰਨਾ, ਇਸੇ ਤਰ੍ਹਾਂ ਗੋਸ਼ਟ ਕਰਕੇ ਹੀ ਹੋਣਾ, ਨਾ ਕਿਸੇ ਨਾਲ ਲੜ ਕੇ ਹੋਣਾ, ਨਾ ਕਿਸੇ ਨੂੰ ਘੂਰ ਕੇ ਹੋਣਾ, ਨਾ ਉੱਚੀ ਬੋਲ ਕੇ ਹੋਣਾ। ਛੋਟੇ ਛੋਟੇ ਆਪਾਂ ਜੋ ਕਾਰਜ ਕਰਾਂਗੇ, ਕੰਮ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੋ ਭਾਈ ਸਾਹਿਬ ਨੇ ਕਿਹਾ ਸੀ ਵੀ ਇਕੱਤੀ ਦਿਨ ਬਣਦੇ ਨੇ, ਇਕੱਤੀ ਪਰਿਵਾਰ ਸੇਵਾ ਸੰਭਾਲ ਕਰਨ ਤਾਂ ਇਹ ਸੌਖਾ ਹੋ ਸਕਦਾ। ਇਹ ਵੀ ਸੋਹਣਾ ਵਿਚਾਰ ਆ, ਪਰੰਤੂ ਮੈਂ ਬੇਨਤੀ ਕਰਦਾ ਕਿ ਗੁਰਦੁਆਰਾ ਸਾਹਿਬ ਦੇ ਵੀ ਜਿਸ ਤਰ੍ਹਾਂ ਦਰਬਾਰ ਸਾਹਿਬ ਆਪਾਂ ਦੇਖਦੇ ਹਾਂ, ਸਾਡੇ ਜਿਹੜੇ ਸਭ ਤੋਂ ਸਿਰਮੌਰ ਨੇ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ, ਜਿੱਥੋਂ ਅਸੀਂ ਥੱਲੇ ਨੂੰ ਆਉਂਦੇ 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 ਅਸੀਂ ਪਿੰਡਾਂ ਤੱਕ ਆਏ ਹਾਂ, ਜਿਹੜੀ ਉੱਥੋਂ ਦੀ ਮਰਜ਼ਾਦਾ, ਉਹ ਮਰਜ਼ਾਦਾ ਸਾਨੂੰ ਸ਼ਹਿਰਾਂ ਪਿੰਡਾਂ 'ਤੇ ਸਾਨੂੰ ਲੈ ਕੇ ਆਉਣੀ ਚਾਹੀਦੀ ਆ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦਾ ਅਸੀਂ ਘਰਾਂ ਵਿੱਚ ਪ੍ਰਕਾਸ਼ ਕਰਦੇ ਹਾਂ, ਘਰਾਂ ਵਿੱਚ ਅਸੀਂ ਲੈ ਕੇ ਜਾਂਦੇ ਹਾਂ ਗੁਰੂ ਪਾਤਸ਼ਾਹ ਨੂੰ। ਪਹਿਲਾਂ ਇਹ ਸੀ ਵੀ ਇਸੇ ਤਰ੍ਹਾਂ ਅਸੀਂ ਅੱਗੇ ਜਲ ਲੈ ਕੇ ਚਲੇ ਜਾਂਦੇ ਸੀ। ਹੁਣ ਨੌਜਵਾਨ ਅੱਗੇ ਪੱਟੀਆਂ ਵਸਾਉਣ ਲੱਗ ਗਏ, ਪੱਟੀਆਂ ਵਸਾ ਕੇ ਤੇ ਬੜੇ ਸਤਿਕਾਰ ਨਾਲ ਲੈ ਕੇ ਜਾਂਦੇ ਆ। ਇਸੇ ਤਰ੍ਹਾਂ ਹੀ ਜੇਕਰ ਮੈਂ ਸੋਚਦਾ ਵੀ ਜੇਕਰ ਪਾਲਕੀ ਸਾਹਿਬ ਬਣ ਕੇ ਹਰੇਕ ਗੁਰੂ ਘਰ ਦੇ ਵਿੱਚ ਪਾਲਕੀ ਹੋਵੇ ਤੇ ਉਹ ਅੱਗੇ ਮਤਲਬ ਚਾਰ ਸਿੰਘ ਜੁੜ ਕੇ ਗੁਰੂ ਪਾਤਸ਼ਾਹ ਨੂੰ ਚੌਰ ਸਾਹਿਬ ਕਰਦੇ ਅੱਗੇ ਬਾਣੀ ਦਾ ਵਰਤ ਕੇ ਘਰਾਂ 'ਚ ਜਾਵੇ, ਤਾਂ ਇਸ ਤਰ੍ਹਾਂ ਜਿਉਂ-ਜਿਉਂ ਸਤਿਕਾਰ ਵਧੂਗਾ ਤੇ ਤਿਉਂ-ਤਿਉਂ ਹੀ ਗੁਰੂ ਮਹਾਰਾਜ ਦਾ ਪਿਆਰ ਵਧੂਗਾ, ਜਿਉਂ-ਜਿਉਂ ਪਿਆਰ ਵਧੂਗਾ ਤਿਵੇਂ ਤਿਵੇਂ ਸਿੱਖੀ ਵਧੂਗੀ। ਸੋ ਇਹ ਗੱਲ ਵੀ ਮੈਂ ਜਥੇ ਨੂੰ ਬੇਨਤੀ ਕਰੂੰਗਾ ਤੇ ਨਾਲ ਹੀ ਮੈਂ ਜਥੇ ਨੂੰ ਬੇਨਤੀ ਕਰੂੰਗਾ ਕਿ ਆਪਾਂ ਇਹਦੇ ਬਾਰੇ ਜਿਹੜੇ ਚਲੋ ਹਰੇਕ ਪਿੰਡ ਵਿੱਚ ਨਹੀਂ ਤਾਂ ਪੰਜ ਚਾਰ ਪਿੰਡਾਂ ਦੇ ਨੇੜੇ ਕਰਕੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਦੀ ਆਪਾਂ ਗੋਸ਼ਟੀਆਂ ਕਰੀਏ, ਇਹਦੇ ਨਾਲ ਆਪਾਂ ਨੂੰ ਜ਼ਰੂਰ ਵਧੂਗਾ। ਕਿਉਂਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਆ, ਆਪਾਂ ਪਹਿਲਾਂ ਗੱਲਾਂ ਕਰੀਆਂ ਨੇ, ਜਾਗਤ ਜੋਤ ਸਾਰਾ ਕੁਛ ਆਪਾਂ ਨੂੰ ਸਾਰਾ ਪਤਾ। ਗੁਰੂ ਸਾਹਿਬ ਕਿਰਪਾ ਕਰਨ ਸਾਡੇ ਸਾਰਿਆਂ ਦੇ ਮਨ ਤੇ ਭਰੋਸਾ ਬਣਾਉਣ ਕਿ ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਨੇ। ਜਿਨ੍ਹਾਂ ਨੂੰ ਨਹੀਂ ਵੀ ਭਰੋਸਾ, ਉਹ ਵੀ ਭਰੋਸਾ ਫੇਰ ਹੀ ਬਣੂਗਾ ਜਦੋਂ ਅਸੀਂ ਹੱਦ ਤੋਂ ਵੱਧ ਸਤਿਕਾਰ ਕਰਾਂਗੇ, ਪਿਆਰ ਕਰਾਂਗੇ। ਤੇ ਨਾਲ ਹੀ ਬੇਨਤੀ ਇਹ ਆ ਵੀ ਗੁਰਬਾਣੀ ਪੜ੍ਹਨ ਦਾ ਜਿਹੜਾ ਉਹ ਸਿਲਸਿਲਾ ਬਹੁਤ ਘਟਿਆ ਹੋਇਆ, ਬਹੁਤ ਹੀ ਘਟਿਆ ਹੋਇਆ। ਘਰਾਂ ਦੇ ਵਿੱਚ ਵੀ ਤੇ ਜਥੇ ਬਣਾ ਕੇ, ਚਾਹੇ ਬੀਬੀਆਂ ਜਥੇ ਹੋਣ, ਸਾਡੀਆਂ ਭੈਣਾਂ ਜਥੇ ਹੋਣ, ਚਾਹੇ ਨੌਜਵਾਨ ਜਥੇ ਹੋਣ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਪਾਤਸ਼ਾਹ ਦੀ ਹਜ਼ੂਰੀ 'ਚ ਬੈਠ ਕੇ ਉਹ ਹਰ ਰੋਜ਼ ਹੋ ਸਕੇ ਤਾਂ ਹਰ ਰੋਜ਼ ਨਹੀਂ, ਐਤਵਾਰ ਨੂੰ ਮਹੀਨੇ 'ਚ ਇੱਕ ਵਾਰ, ਦੋ ਵਾਰ, ਕਿਉਂਕਿ ਹਰ ਰੰਗ ਲਾਗਤ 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 ਹੈ। ਹਰ ਰੰਗ ਆ ਜਿਹੜਾ ਲੱਗਦਾ ਲੱਗਦਾ ਹੀ ਲੱਗਦਾ, ਕੋਈ ਇਹ ਨਹੀਂ ਹੈਗਾ ਵੀ ਇੱਕ ਦਿਨ 'ਚ ਹੀ ਆਪਾਂ ਕਿਸੇ ਨੂੰ ਕੋਈ ਬਹੁਤ ਉੱਚੀ ਪਦਵੀ ਤੇ ਲੈ ਜਾਵਾਂਗੇ ਜਾਂ ਹੋ ਜਾਊਗਾ। ਸੋ ਇਹ ਦੋ ਚਾਰ ਬੇਨਤੀਆਂ ਤੁਹਾਡੇ ਚਰਨਾਂ, ਸਾਰਿਆਂ ਦੇ ਚਰਨਾਂ 'ਚ ਬੇਨਤੀਆਂ ਨੇ, ਗੁਰੂ ਸਾਹਿਬ ਚਰਨਾਂ 'ਚ ਬੇਨਤੀਆਂ ਨੇ। ਤੇ ਨਾਲ ਹੀ ਜਿਹੜੇ ਗ੍ਰੰਥੀ ਸਿੰਘ ਨੇ ਉਹ ਵੱਧ ਜਾਣਦੇ ਨੇ, ਵੱਧ ਪਤਾ, ਉਹਨਾਂ ਸਾਹਿਬ ਨੇ ਵੀ ਆਪਾਂ ਨੂੰ ਸਾਰਾ ਦੱਸਿਆ ਕਰਿਆ। ਆਪਾਂ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਲੇ ਪਾਸੇ ਆਈਏ। ਮੈਂ ਜਦੋਂ ਦੋ ਹਜ਼ਾਰ ਲਗਭਗ ਇਕਾਨਵੇਂ ਬਾਨਵੇਂ ਚ ਘਰੋਂ ਅੰਡਰਗਰਾਉਂਡ ਹੋਇਆ ਤਾਂ ਉਦੋਂ ਇੰਨੀ ਕੋਈ ਨੌਲੇਜ ਨਹੀਂ ਸੀ, ਪਤਾ ਨਹੀਂ ਸੀ ਗੁਰੂ ਗ੍ਰੰਥ ਸਾਹਿਬ ਦੀ ਮਤਲਬ ਸਤਿਕਾਰ ਬਾਰੇ। ਇੱਕ ਉਦੋਂ ਮੂਵਮੈਂਟ ਚੱਲਦੀ ਸੀ, ਉਹ ਮੂਵਮੈਂਟ ਚੱਲ ਕੇ ਜੇਲ੍ਹ ਚਲੇ ਗਏ, ਅੱਠ ਨੌ ਅੱਠ ਨੌ ਸਾਲ ਜੇਲ੍ਹ ਚ ਰਹੇ, ਬਾਣੀ ਪੜ੍ਹੀ, ਬਾਹਰ ਆਏ। ਬਾਹਰ ਆ ਕੇ ਜਦੋਂ ਪਿੰਡ ਦੇਖਿਆ ਤਾਂ ਸਤਿਕਾਰ ਵਾਲੀ ਗੱਲ ਬਹੁਤ ਘੱਟ ਸੀ। ਹੌਲੀ ਹੌਲੀ ਨੌਜਵਾਨਾਂ ਨੂੰ ਜੋੜਿਆ, ਨੌਜਵਾਨਾਂ ਨੂੰ ਕਿਹਾ ਵੀ ਨੌਜਵਾਨੋ, ਇੱਕ ਦਿਨ ਗੁਰੂ ਘਰੋਂ ਦੇਗ ਬਣਾ ਕੇ ਗੁਰੂ ਘਰ ਲੈ ਕੇ ਆਇਆ। ਉਹ ਘਰੋਂ ਦੇਗ ਬਣਾ ਕੇ ਇੱਕ ਦਿਨ ਗਏ, ਦੋ ਦਿਨ, ਉਸ ਤੋਂ ਬਾਅਦ ਕਰਦੇ ਕਰਦੇ ਨੌਜਵਾਨ ਜੁੜਦੇ ਜੁੜਦੇ ਅੱਜ ਇੰਨੇ ਪਰਿਵਾਰ ਜੁੜ ਗਏ ਵੀ ਇੱਕ ਦਿਨ 'ਚ ਦੋ ਦੋ ਤਿੰਨ ਤਿੰਨ ਪਰਿਵਾਰ ਦੇਗ ਲੈ ਕੇ ਆਉਂਦੇ ਆ ਗੁਰੂ ਘਰ ਬਣਾ ਕੇ ਲੈ ਕੇ। ਸ਼ੁਰੂ ਸਿਰਫ ਦਾਸ ਨੇ ਸ਼ੁਰੂ ਕਰਿਆ ਜੀ, ਇੱਕ ਤਰੀਕ ਨੂੰ ਇੱਕ ਦਿਨ ਦੇਗ ਬਣਾ ਕੇ ਲਿਜਾਣੀ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਨੌਜਵਾਨ ਕਾ ਨੌਜਵਾਨੋ ਵੀ ਤੁਸੀਂ ਇੱਕ ਉਪਰਾਲਾ ਕਰੋ, ਨਹਾ ਧੋ ਕੇ ਆਇਆ ਕਰੋ ਵੀ ਜਦੋਂ ਵੀ ਕਿਸੇ ਦੇ ਘਰੇ ਪ੍ਰਕਾਸ਼ ਹੁੰਦਾ ਤਾਂ ਆਪਾਂ ਅੱਗੇ ਆਪਾਂ ਪੱਟੀਆਂ ਵਸਾਇਆ ਕਰੀਏ, ਝਾੜੂ ਮਾਰਿਆ ਕਰੀਏ। ਘਰ ਘਰ ਜਾ ਕੇ ਕਿਹਾ ਦਾਸ ਨੇ ਵੀ ਜਿੰਨੀਆਂ ਬੀਬੀਆਂ ਭੈਣਾਂ ਸੀ, ਭਾਈ ਸਾਰੀਆਂ ਗਲੀਆਂ ਤੁਸੀਂ ਝਾੜੂ ਨਾਲ ਸਾਫ਼ ਕਰਕੇ ਪਾਣੀ, ਜਿਹੜਾ ਪਾਣੀ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਆਪ ਹੀ ਥੋੜ੍ਹਾ ਥੋੜ੍ਹਾ ਕਰਨੇ ਆ ਨਾ, ਇਹ ਨਹੀਂ ਗੱਲ ਹੈ, ਇਹ ਤੁਸੀਂ ਆਪਣੀਆਂ ਗਲੀਆਂ ਦੇ ਵਿੱਚੋਂ ਆਪ ਮਤਲਬ ਸਾਰਾ ਕੂੜਾ ਕਰਕੇ ਚੱਕ ਕੇ ਉਹਨੂੰ ਸਾਫ਼ ਕਰੋ।
ਦਾਸ ਨੂੰ ਸਰਪੰਚੀ ਮਿਲੀ, ਸਰਪੰਚੀ ਵਿੱਚ ਵੀ ਇਸੇ ਗੱਲ ਤੇ ਜ਼ੋਰ ਵੱਧ ਦਿੱਤਾ ਵੀ ਮਤਲਬ ਗੁਰੂ ਗ੍ਰੰਥ ਸਾਹਿਬ ਸਤਿਕਾਰ ਜਿੰਨਾ ਹੋ ਸਕੇ ਵੱਧ ਵੱਧ ਹੋਵੇ। ਉਹ ਅੱਗੇ ਹੋਇਆ ਹੌਲੀ ਹੌਲੀ, ਪੱਟੀਆਂ ਅੱਗੇ ਵਿਸੀਆਂ, ਸਾਰਾ ਕੁਛ ਹੁੰਦਾ ਹੁੰਦਾ। ਹੁਣ ਵੀ ਮੇਰੇ ਜਿੰਨਾ ਵੀ ਜਥਾ ਇੱਥੇ ਆਇਆ, ਜਿੰਨੇ ਵੀ ਤੁਸੀਂ ਸਹੂਲਤ, ਤੁਸੀਂ ਇਕੱਲਾ ਇਕੱਲਾ ਨਹੀਂ ਆਏ, ਤੁਸੀਂ ਸਵਾ ਸਵਾ ਲੱਖ ਹੋ। ਮੈਂ ਤੁਹਾਨੂੰ ਦੇਖਦਾ, ਤੁਸੀਂ ਇਕੱਲੇ ਇਕੱਲੇ ਨਹੀਂ ਹੈਗੇ। ਇਹ ਲੱਖ, ਇਹ ਗਿਣਤੀ ਕੋਈ ਸੈਂਕੜਿਆਂ ਦੀ ਗਿਣਤੀ ਨਹੀਂ, ਇਹ ਕਰੋੜਾਂ ਦੀ ਗਿਣਤੀ ਬੈਠੇ ਹੋ ਤੁਸੀਂ ਇੱਥੇ, ਕਿਉਂਕਿ ਤੁਸੀਂ ਸੂਝਵਾਨ ਹੋ। ਇਸ ਕਰਕੇ ਆਪਾਂ, ਮੈਂ ਦੇਖਦਾ ਹੁੰਦਾ ਮੇਰੇ ਪਿੰਡ ਮਸੀਤ ਆ, ਯੂਪੀ ਤੋਂ ਜਮਾਤ ਚੱਲ ਕੇ ਪਿੰਡ ਪਿੰਡ ਜਾਂਦੀ ਆ, ਪੰਦਰਾਂ ਵੀਹ ਪੱਚੀ ਵੀਹ ਪੰਦਰਾਂ ਉਹ ਆਪਦੇ ਪ੍ਰਚਾਰ ਕਰਦੇ। ਆਪਾਂ ਵੀ ਇਸ ਤਰ੍ਹਾਂ ਇੱਕ ਮਤਲਬ ਜਿਵੇਂ ਜਥਾ ਇਹ ਬਣਿਆ, ਇਹ ਨਹੀਂ ਆਪਾਂ ਜਥਾ ਵੀ ਚਲੇ ਗਏ ਫਿਰ ਮਹੀਨੇ ਬਾਅਦ ਪ੍ਰੋਗਰਾਮ ਕਰ, ਨਹੀਂ, ਅੱਜ ਇੱਥੇ ਕਰੋ, ਦੋ ਚਾਰ ਕਿਤੇ ਹੋਰ ਕਰੋ, ਹੋਰ ਪਿੰਡ 'ਚ ਲਗਾਤਾਰ ਕਰੋ ਤੇ ਦਾਸ ਆ ਜਿਹੜਾ ਉਹ ਹਾਜ਼ਰ ਆ। ਪਰ ਇਸ ਜਿਹੜਾ ਇਹ ਸਾਡੀ ਚੱਲੀ ਹੋਈ ਆ ਆਪਾਂ ਜਿਹੜੀ ਵਹੀਰ, ਇਹਨੂੰ ਰੁਕਣ ਨਾ ਦਿਓ, ਕਿਉਂਕਿ ਲੋੜ ਹੀ ਇਸ ਚੀਜ਼ ਦੀ ਆਪਾਂ ਨੂੰ। ਬਾਕੀ ਹੋਰ ਗੱਲਾਂ ਬਹੁਤ ਨੇ, ਕੰਮ ਪੰਥ ਦੇ ਕਰਨ ਵਾਲੇ ਰਾਜਨੀਤਿਕ ਵੀ ਹੈਗੇ ਆ, ਹੋਰ ਵੀ ਗੱਲਾਂ ਹੈਗੀਆਂ ਨੇ, ਪਰ ਮੇਨ ਆ ਜਿਹੜਾ ਉਹ ਇਹ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਆ, ਉਹ ਅਸੀਂ ਸੇਧ ਲੈਣੀ ਆ। ਪਹਿਲਾਂ ਵੀ ਮੈਂ ਕਿਹਾ ਸੀ ਅਕਾਲ ਤਖਤ ਤੋਂ ਸੇਧ ਲੈਣੀ ਆ, ਦਰਬਾਰ ਸਾਹਿਬ ਤੋਂ ਸੇਧ ਲੈ ਕੇ ਅਸੀਂ ਉਸ ਉਸ ਦਾ ਚੱਲਣਾ। ਪਾਲਕੀ ਸਾਹਿਬ ਆ ਜੀ ਪਿੰਡ ਪਿੰਡ ਹੋਣ, ਹਾਂ ਠੀਕ ਆ, ਟਰੈਕਟਰ ਮਗਰ ਪਾਲਕੀਆਂ ਬਣੀਆਂ ਨੇ ਪਿੰਡਾਂ 'ਚੋਂ, ਅਸੀਂ ਜਦੋਂ ਕੋਈ ਨਗਰ ਕੀਰਤਨ ਹੁੰਦਾ ਉਹ ਕਰਦੇ ਆ, ਪਰ ਉਹ ਠੀਕ ਆ, ਉਹ ਵੀ ਠੀਕ ਆ, ਪਰ ਜਿਹੜਾ ਡੇਲੀ ਅਸੀਂ ਪ੍ਰਕਾਸ਼ ਕਰਦੇ ਹਾਂ, ਇਹਦੇ ਲਈ ਪਾਲਕੀਆਂ ਦਾ ਅਸੀਂ ਪ੍ਰਬੰਧ ਕਰੀਏ। ਬਾਕੀ ਇਹ ਨਾ ਸੋਚੋ ਵੀ ਸਿੰਘ ਨਹੀਂ ਇਕੱਠੇ ਹੁੰਦੇ, ਜਦੋਂ ਪਾਲਕੀਆਂ ਬਣ ਕੇ ਤਾਂ ਸਿੰਘ ਵੀ ਆ ਜਾਣਗੇ। ਜਦੋਂ ਸਿੰਘ ਸਿਰ ਦੇਣ ਲਈ ਆ ਜਾਂਦੇ ਆ ਤੇ ਪਾਲਕੀ ਚੱਕਣ ਲਈ ਕਿਉਂ ਨਹੀਂ ਆਉਣਗੇ? ਆਉਣਗੇ। ਸੋ ਕੋਈ ਬੋਲਦਾ ਮੇਰੇ ਤੋਂ ਕਿਸ ਤਰ੍ਹਾਂ ਦਾ ਇਹਦਾ ਵਿਚਾਰ ਹੋ ਗਿਆ ਹੋਵੇ, ਮੈਂ ਉਸ ਦੀ ਮਾਫੀ ਚਾਹੁੰਦਾ। ਮੈਂ ਸਾਰੀ ਸੰਗਤ ਨੂੰ ਫਿਰ ਬੇਨਤੀ ਕਰਦਾ, ਆਓ ਇਸ ਪਾਸੇ ਆਪਾਂ ਗੁਰੂ ਦੇ ਕਾਰਜ ਕਰੀਏ। ਗੁਰੂ ਸਾਡੇ ਕਾਰਜ ਤਾਂ ਕਰ ਵੀ ਰਿਹਾ ਤੇ ਹੋਰ ਵੱਧ ਕਰੂਗਾ। ਬੋਲਦੇ ਗਲਤ ਮਾਫ ਕਰਨੀ। Waheguru ji ਕਾ ਖਾਲਸਾ, waheguru.